ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਾਰੇ ਭਾਗ ਦਸ 'ਚ ਗੱਲ ਕਰਨ ਜਾ ਰਹੇ ਹਾਂ। ਮੈਂ ਅਣਮਿਣੇ ਚਿੱਤ ਨਾਲ ਉਸਨੂੰ ਸਾਰੇ ਕਾਗਜ਼ ਪੱਤਰ ਫੜਾ ਲਏ ਅਤੇ ਉਸ ਨਾਲ ਆਪਣਾ ਹੱਥਲਾ ਕੰਮ ਨਿਬੇੜਨ ਤੋਂ ਬਾਅਦ ਇਹ ਲਿਖਣ ਦਾ ਵਾਅਦਾ ਕੀਤਾ ਕਿ ਮੇਰਾ ਲਿਖਣ ਦਾ ਸਾਰਾ ਕਾਰਜ ਵੱਧਦਾ ਚਲਾ ਗਿਆ। ਇਸ ਤਰ੍ਹਾਂ ਤਕਰੀਬਨ ਦੋ ਸਾਲ ਲੰਘ ਗਏ, ਪਰ ਅਮਰਜੀਤ ਸਿੰਘ ਨੇ ਸਾਰੇ ਸਮੇਂ ਦੌਰਾਨ ਮੇਰੇ ਉੱਤੇ ਲਗਾਤਾਰ ਇਖਲਾਕੀ ਦਬਾਅ ਪਾਈ ਰੱਖਿਆ। ਅਖੀਰ ਇਸ ਸਾਲ ਜਦੋਂ ਉਹਨਾਂ ਨੇ ਆਪਣੇ ਨੇਮ ਮੁਤਾਬਕ ਜਨਵਰੀ ਦੇ ਮਹੀਨੇ ਵਿੱਚ ਪੰਜਾਬ ਆਇਆ ਸੀ, ਉਸਨੇ ਮੇਰੇ ਨਾਲ ਵਾਅਦਾ ਚੇਤੇ ਕਰਾਇਆ ਅਤੇ ਉਸ ਵਕਤ ਮੇਰੀ ਸਿਹਤ ਭਾਵੇਂ ਠੀਕ ਨਹੀਂ ਚੱਲ ਰਹੀ ਸੀ, ਪਰ ਫਿਰ ਵੀ ਉਹ ਇਸ ਵਾਰ ਮੈਂ ਉਹਨਾਂ ਨੂੰ ਨਾ ਕਹਿਣ ਦੀ ਹਿੰਮਤ ਨਾ ਕਰ ਸਕਿਆ। ਮੈਂ ਮਾਰਚ ਦੇ ਸ਼ੁਰੂ ਜਿਹੇ ਵਿੱਚ ਦ੍ਰਿੜ ਇਰਾਦਾ ਧਾਰ ਕੇ ਲਿਖਣਾ ਸ਼ੁਰੂ ਕਰ ਦਿੱਤਾ। ਜਦੋਂ ਮੈਂ ਅਮਰਜੀਤ ਸਿੰਘ ਵੱਲੋਂ ਦਿੱਤਾ ਝੋਲਾ ਫਰੋਲ ਕੇ ਦੇਖਿਆ ਤਾਂ ਮੈਨੂੰ ਬਹੁਤ ਦੇਖ ਕੇ ਹੈਰਾਨੀ ਅਤੇ ਨਾਲ ਹੀ ਖੁਸ਼ੀ ਹੋਈ ਅਤੇ ਉਹਨਾਂ ਨੇ ਜਸਵੰਤ ਸਿੰਘ ਦੀ ਹਰ ਲਿਖਤ ਦੇ ਵਸਤੂ ਨੂੰ ਵੀਹ ਸਾਲ ਤੋਂ ਵੀ ਬਹੁਤ ਜ਼ਿਆਦਾ ਇਸ਼ਤਿਹਾਰ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।